ਤੀਰਥ ਨਾਵਾ ਜੇ ਤਿਸ ਭਾਵਾ।
ਵਿਣ ਭਾਣੇ ਕੇ ਨਾਹੀ ਕਰੀ।
ਜੇਤੀ ਸਿਰਠ ਉਪਾਈ ਵੇਖਾ।
ਵਿਣ ਕਰਮਾ ਕੇ ਮਿਲੇ ਲਈ।
ਮਤ ਵਿੱਚ ਰਤਨ ਜਵਾਰ ਮਾਣਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ ਇੱਕ ਦੇ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਕੋ ਨਾ ਵਿਸਰ ਨ ਜਾਈ।
ਚਾਰੇ ਆਜਾ ਨਵਾਂ ਖੰਡਾ
ਹੋਰ ਸੋਹਣੀ ਹੋਏ।
ਕੰਡਾ ਵੀ
ਵਿੱਚ ਜਾਣੀਏ।
ਨਾਲ ਚਲੇ ਸਭ ਕੋਏ।
ਜਾਣੀਐ ਨਾਲ ਚਲੇ ਸਭ ਕੋਇ ਚੰਗਾ ਜਸ ਕੇ
ਚੰਗਾ ਨਾਮ ਰਖਾਏ ਕੇ।
ਜਸ ਕੀਰਤ ਜਗ ਲੇ।
ਜਗ ਜੇ ਤਿਸ ਨਜ਼ਰ ਨਾ ਆਵਈ
ਜੇ ਤਿਸ ਨਜ਼ਰ ਨ ਆਵਈ।
ਤਾ ਬਾਤ ਨ ਪੁੱਛੇ ਕੇ।
ਤਾਂ
ਕੀਟਾ ਅੰਦਰ ਕੀਟ ਕਰ।
ਕਰ ਦੋਸ਼ੀ ਦੋਸ਼ ਧਰੇ।
ਦੋਸੀ ਦੋਸ
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਈ ਨ ਸੁਝਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰਨਾਥ।
ਸੁਣੀਏ ਧਰਤ ਬਲ ਆਕਾਸ।
ਸੁਣਿਆ ਦੀਪ ਲੋ ਪਤਾਲ।
ਸੁਣੀਏ ਪੋ ਨ ਸਕੇ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਸੁਣਿਆ ਈਸ਼ਰ ਬਰਮਾ ਇੰਦ।
ਸੁਣੀਏ ਮੁਖ ਸਲਾਹਣ ਮੰਦ।
ਸੁਣਿਆ ਜੋਗ ਜੁਗਤਨ ਪੇਦ।
ਸੁਣੀਏ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣੀਏ ਦੂਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ।
ਸੁਣੀਏ ਅੱਠ ਸਠ ਕਾ ਇਸਨਾਨ।
ਸੁਣਿਆ ਪਟ ਪਟ ਪਾਵੇ ਮਾਨ।
ਸੁਣੀਏ ਲਾਗੇ ਸਹਿਜ ਧਿਆਨ।
ਨਾਨਕ ਭਗਤਾ।